ਹਾਂਜੀ ਬਾਈ, ਨਿਊਟਨ ਦੁਨੀਆ ਦਾ ਮਸ਼ਹੂਰ ਸਾਇੰਟਿਸਟ ਆ। ਉਹਦਾ ਨਾਂ ਸਭ ਨੇ ਸੁਣਿਆ ਹੋਊਗਾ, ਜਿਹੜਾ ਵੀ ਥੋੜ੍ਹਾ ਬਹੁਤਾ ਵੀ ਪੜ੍ਹਿਆ ਲਿਖਿਆ ਬੰਦਾ। ਉਹਦੇ ਲਾਅ ਸਾਇੰਸ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਪੜ੍ਹਾਏ ਜਾਂਦੇ ਆ। ਅਤੇ ਇੱਕ ਮਸ਼ਹੂਰ ਉਹਦੀ ਕਹਾਣੀ ਸਭ ਨੇ ਸੁਣੀ ਹੋਊਗੀ ਵੀ ਉਹ ਤਾਂ ਦਰੱਖਤ ਥੱਲੇ ਬੈਠਾ ਸੀ, ਉੱਤੋਂ ਸੇਬ ਡਿੱਗਿਆ ਅਤੇ ਉਹਨੇ ਸੋਚਿਆ ਵੀ ਇਹ ਧਰਤੀ ਵੱਲ ਹੀ ਕਿਉਂ ਡਿੱਗਿਆ, ਉਹਨੇ ਗ੍ਰੈਵਿਟੀ ਦੀ ਖੋਜ ਕੀਤੀ। ਕਹਿਣ ਦਾ ਮਤਲਬ ਇਹ ਹੈ ਵੀ ਦੁਨੀਆ ਦੇ ਬਿਹਤਰੀਨ ਦਿਮਾਗਾਂ ਦੇ ਵਿੱਚ ਨਾਂ ਨਿਊਟਨ ਦਾ ਆਉਂਦਾ ਆ। ਅਤੇ ਬਈ ਇੱਕ ਪੰਜਾਬ ਦੇ ਵਿੱਚ ਵੀ ਬੰਦਾ ਆ, ਉਹਦੇ ਦਿਮਾਗ ਕਰਕੇ ਕਹਿ ਲਓ, ਉਹਦੇ ਕਾਰਨਾਮੇ ਕਰਕੇ ਕਹਿ ਲਓ, ਉਹਨੂੰ ਨਿਊਟਨ ਆਫ ਪੰਜਾਬ ਜਾਂ ਨਿਊਟਨ ਆਫ ਸੁਨਾਮ, ਕਿਉਂਕਿ ਉਹ ਸੁਨਾਮ ਦੀ ਧਰਤੀ ਦਾ ਰਹਿਣ ਵਾਲਾ ਆ, ਉਹਨੂੰ ਨਿਊਟਨ ਆਫ ਸੁਨਾਮ ਕਿਹਾ ਜਾਂਦਾ ਸੀ, ਅੱਜ ਵੀ ਕਿਹਾ ਜਾਂਦਾ ਆ। ਅਤੇ ਦੂਜੀ ਗੱਲ, ਉਹਦੇ ਕਾਰਨਾਮੇ ਕਰਕੇ, ਉਹਦੀ ਵਿਉਂਤਬੰਦੀ ਕਰਕੇ, ਉਹਦੇ ਦਿਮਾਗ ਕਰਕੇ ਹਿੰਦੁਸਤਾਨ ਦੀ ਜਿਹੜੀ ਫੌਜ ਹੈ ਨਾ, ਉਹਦੇ ਵਿੱਚ ਚੈਪਟਰ ਪੜ੍ਹਾਏ ਜਾਂਦੇ ਆ ਵੀ ਇੱਦਾਂ ਇੱਦਾਂ ਕਰਕੇ ਨਾ ਵੀ ਤੁਹਾਡੇ 'ਤੇ ਵੈਰੀ ਹਮਲਾ ਕਰ ਸਕਦਾ, ਇੱਦਾਂ ਵਿਉਂਤਬੰਦੀ ਕਰਕੇ ਹਮਲਾ ਕਰ ਸਕਦਾ। ਅਤੇ ਉਹਨਾਂ ਨੇ ਜਦੋਂ ਇਹਦਾ ਨਿਊਟਨ ਆਫ ਸੁਨਾਮ, ਜਿਨ੍ਹਾਂ ਦਾ ਨਾਂ ਕਰਮਜੀਤ ਸਿੰਘ ਆ, ਇਹਨਾਂ ਦਾ ਜਦੋਂ ਵਿਉਂਤਬੰਦੀ, ਇਹਨਾਂ ਦਾ ਹਮਲਾ ਕਰਨ ਦਾ ਤਰੀਕਾ ਵੇਖਿਆ ਅਤੇ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਇੰਡੀਅਨ ਸਿਸਟਮ ਦੀਆਂ। ਅਤੇ ਉਹਨਾਂ ਨੇ ਇਹਨਾਂ ਦੇ ਨਾਂ ਦਾ ਚੈਪਟਰ ਫੌਜ ਦੇ ਵਿੱਚ ਸ਼ੁਰੂ ਕੀਤਾ ਵੀ ਤੁਹਾਡੇ 'ਤੇ ਇੱਦਾਂ ਵੀ ਹਮਲਾ ਹੋ ਸਕਦਾ, ਵੈਰੀ ਆਹ ਪਲੈਨਿੰਗ ਵੀ ਕਰ ਸਕਦਾ ਆ। ਸੋ ਉਹਨਾਂ ਦੀ ਸਾਰੀ ਗੱਲਬਾਤ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਤੇ ਉਹਨਾਂ ਨੇ ਇਹ ਕੰਮ ਕਿਉਂ ਕੀਤਾ, ਉਹਦੇ ਲਈ ਆਪਾਂ ਨੂੰ ਥੋੜ੍ਹਾ ਬੈਕਗਰਾਊਂਡ ਦੇ ਵਿੱਚ ਜਾਣਾ ਪਏਗਾ। ਚੁਰਾਸੀ ਦੇ ਵਿੱਚ ਕੀ ਹੋਇਆ ਸਭ ਨੂੰ ਪਤਾ ਆ ਕਿ ਸਿਸਟਮ ਆ ਜਿਹੜਾ ਭਾਰਤੀ ਸਟੇਟ ਆ, ਉਹਨੇ ਆ ਹਮਲਾ ਕੀਤਾ ਭਾਰਤ ਦੇ, ਪੰਜਾਬ ਦੇ ਦਿਲ 'ਤੇ, ਹਰਿਮੰਦਰ ਸਾਹਿਬ 'ਤੇ। ਹਮਲਾ ਕਰਨ ਤੋਂ ਬਾਅਦ ਉਹ ਆਉਂਦੇ ਆ ਚੜ੍ਹ ਕੇ ਪ ਪੰਜਾਬ ਦੇ ਉੱਤੇ ਅਤੇ ਉੱਥੇ ਭਾਣਾ ਵਾਪਰਦਾ ਆ, ਸਿੰਘ ਲੜਦੇ ਆ। ਉਦੋਂ ਬਾਅਦ ਜਿਹੜਾ ਹਮਲਾ ਕਰਨ ਵਾਲੀ ਧਿਰ ਸੀ, ਰਾਣੀ ਸੀ ਜਿਹੜੀ, ਉਹਨੂੰ ਉਹ ਤੋਰਦੇ ਆ। ਉਹ ਸਾਰਾ ਵਰਤਾਰਾ ਵਾਪਰਦਾ, ਸਾਰਾ ਤੁਹਾਨੂੰ ਪਤਾ ਹੀ ਆ। ਹੁਣ ਉਸ ਤੋਂ ਨਾ ਬਾਅਦ ਅਗਲੇ ਨਵੰਬਰ ਦੇ ਪਹਿਲੇ ਹਫ਼ਤੇ ਸਿੱਖਾਂ ਦਾ ਜਿਹੜਾ ਆ ਉਹ ਕਤਲੇਆਮ ਹੋਣਾ, ਜਿਹੜਾ ਨਸਲਕੁਸ਼ੀ ਹੋਣੀ ਸ਼ੁਰੂ ਹੋ ਜਾਂਦੀ ਆ। ਉੱਥੇ ਉਹਨਾਂ ਨੂੰ ਵੋਟਰ ਲਿਸਟਾਂ, ਜਿਹੜੇ ਕਤਲ ਕਰਨ ਵਾਲੇ ਆ ਉਹਨਾਂ ਨੂੰ ਵੋਟਰ ਲਿਸਟਾਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ ਵੀ ਇੱਦਾਂ ਇੱਦਾਂ ਕਰਕੇ ਤੁਸੀਂ ਫੜ ਕੇ ਇਹਨਾਂ ਨੂੰ ਗੱਡੀ ਚਾੜੋ, ਚਲੋ ਜੋ ਵੀ ਹੁੰਦਾ ਹੈ ਨਾ। ਇੱਕ ਘਰ ਦੇ ਵਿੱਚ ਦੋ, ਇੱਕ ਹਿੰਦੂਇਜ਼ਮ ਨਾਲ ਸੰਬੰਧਿਤ ਘਰ ਘਰ ਹੁੰਦਾ ਆ ਜਾਂ ਜੈਨੀ ਹੁੰਦੇ ਆ, ਉਹਨਾਂ ਦੇ ਘਰੇ ਦੋ punjabi ਮੁੰਡੇ ਰਹਿੰਦੇ ਹੁੰਦੇ ਆ, ਇੱਕ ਕਰਮਜੀਤ ਸਿੰਘ ਅਤੇ ਇੱਕ ਹੋਰ। ਕਰਮਜੀਤ ਸਿੰਘ ਉਦੋਂ ਸਿਵਲ ਇੰਜੀਨੀਅਰਿੰਗ ਕਰਦੇ ਹੁੰਦੇ ਆ ਮੇਰੇ ਖਿਆਲ 'ਚ ਦਿੱਲੀ ਦੇ ਵਿੱਚ। ਅਤੇ ਉਹ ਜਾਂਦੇ ਆ ਉੱਥੇ ਅਤੇ ਉਹਨਾਂ ਬਾਅਦ ਜਦੋਂ ਉਹਨਾਂ ਦੇ ਘਰੇ ਭੀੜ ਵੜਦੀ ਆ, ਹਮਲਾ ਕਰਨ ਜਾਂ ਕੁਛ ਵੀ ਕਰਨ ਭੀੜ ਵੜਦੀ ਆ, ਅਤੇ ਉਹ ਨਾ ਨਹਾ ਰਹੇ ਹੁੰਦੇ ਆ ਬਾਥਰੂਮ ਦੇ ਵਿੱਚ। ਜਿਹੜਾ ਉਹਦਾ ਦੂਜਾ ਸਾਥੀ ਹੁੰਦਾ ਉਹਨਾਂ ਨੂੰ ਫੜ ਲੈਂਦੇ ਆ ਅਤੇ ਉਹ ਉਹਨਾਂ ਨੂੰ ਭੀੜ ਆ ਜਿਹੜੀ ਉੱਤੋਂ ਅੱਗ ਲਾ ਕੇ ਥੱਲੇ ਸੁੱਟ ਦਿੰਦੀ ਆ ਕੋਠੇ ਤੋਂ, ਦੂਜੀ ਤੀਜੀ ਮੰਜ਼ਿਲ ਤੋਂ।
ਕਰਮਜੀਤ ਸਿੰਘ ਹੋਰਾਂ ਦਾ ਪਰਮਾਤਮਾ ਵੱਲੋਂ ਕਹਿ ਲਓ ਜਾਂ ਜਿਵੇਂ ਮਰਜ਼ੀ ਉਸ ਸਮੇਂ ਬਚਾਅ ਹੋ ਜਾਂਦਾ, ਕਿਉਂਕਿ ਇਹ ਬਾਥਰੂਮ ਦੇ ਵਿੱਚ ਸੀ ਅਤੇ ਜਦੋਂ ਉਹਨੂੰ ਬਾਥਰੂਮ ਦੇ ਵਿੱਚ ਨਿਕਲੇ, ਉਹਨਾਂ ਨੇ ਆ ਕੇ ਬਾਥਰੂਮ ਫੋਲਿਆ ਨਹੀਂ ਜਾਂ ਕਿ ਕਿੱਦਾਂ ਜੋ ਵੀ ਪਰਮਾਤਮਾ ਨੇ ਹੱਥ ਦੇ ਕੇ ਰੱਖਣਾ ਹੁੰਦਾ ਆ, ਕਿਸੇ ਤੋਂ ਸੇਵਾ ਲੈਣੀ ਹੁੰਦੀ ਆ, ਅਤੇ ਉਹ ਆ ਹੈ ਨਾ ਚੱਲ ਗਏ। ਅਤੇ ਜਦੋਂ ਉਹ ਘਰ ਦੇ ਅੰਦਰ ਮੌਜੂਦ ਸੀ ਅਤੇ ਕਰਮਜੀਤ ਸਿੰਘ ਉਹਨਾਂ ਨੇ ਆਪਣੇ ਦੋਸਤ ਦੇ ਹਾਲਾਤ ਦੇਖੇ ਆ ਵੀ ਇੱਦਾਂ ਇੱਦਾਂ ਇਹਨੂੰ ਸੁੱਟਿਆ, ਅਤੇ ਉਹਨਾਂ ਨੇ ਸਹੁੰ ਖਾਧੀ ਉਸੇ ਸਮੇਂ ਵੀ ਮਹਾਰਾਜ ਅੱਜ ਮੈਨੂੰ ਇਸ ਭੀੜ ਤੋਂ ਬਚਾ ਲਾ ਅਤੇ ਜਿਹੜੀ ਜ਼ਿੰਦਗੀ ਆ ਇਹ ਤੇਰੇ ਨਾਂ, ਸਿੱਖੀ ਦੇ ਨਾਂ, ਕੌਮ ਦੇ ਨਾਂ ਕੋਈ ਨਾ ਕੋਈ ਕਾਰਨਾਮਾ ਕਰਾਂਗਾ, ਵੀ ਇਹ ਜਿੰਦ ਜਿਹੜੀ ਜਿੰਦ ਜਾਨ ਹੈ ਸਿਰ ਆ ਇਹ ਕੌਮ ਦੇ ਨਾਂ ਲਾਵਾਂਗੇ। ਉੱਨੀ ਸੌ ਚੁਰਾਸੀ ਦੀ ਗੱਲ ਆ ਇਹ। ਉੱਥੇ ਉਹ ਬਚ ਜਾਂਦੇ ਆ, ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਉਦੋਂ ਬਾਅਦ ਉਦੋਂ ਇਸ ਸਾਲ 'ਚ ਨਾ ਇੰਦਰਾ ਤੋਂ ਬਾਅਦ, ਰਾਣੀ ਤੋਂ ਬਾਅਦ ਰਾਜੀਵ ਜਿਹੜਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਿਆ, ਪ੍ਰਧਾਨ ਬਣਿਆ, ਅਤੇ ਉਹਨੇ ਇੱਕ ਬਿਆਨ ਦਿੱਤਾ ਸੀਗਾ ਵੀ ਜਦ ਬੜਾ ਦਰਖਤ ਗਿਰਦਾ ਆ ਤਾਂ ਥੋੜ੍ਹੀ ਬਹੁਤੀ ਹਲਚਲ ਹੁੰਦੀ ਹੋਊ ਹੈ ਨਾ, ਅਤੇ ਧਰਤੀ ਕੰਬਦੀ ਆ। ਇਹ ਉਹਨੇ ਸਟੇਟਮੈਂਟ ਦਿੱਤੀ ਸੀਗੀ ਅਤੇ ਇਸ ਸਟੇਟਮੈਂਟ ਦਾ ਬੜਾ ਵਿਰੋਧ ਹੋਇਆ ਸੀਗਾ ਅਤੇ ਵੀ ਇੱਦਾਂ, ਅਤੇ ਲੋਕਾਂ ਦੇ ਵਿੱਚ ਖਾਸ ਕਰ ਸਿੱਖਾਂ ਦੇ ਮਨਾਂ ਦੇ ਵਿੱਚ ਬਹੁਤ ਉਹਦੇ ਪ੍ਰਤੀ ਇੱਕ ਨਾ ਚੱਲਦੀ ਹੁੰਦੀ ਹੈ ਜਿਹੜੀ ਵੇਵ ਚੱਲਦੀ ਹੁੰਦੀ ਹੈ ਵੀ ਇਹ ਇਹਨੇ ਗਲਤ ਗੱਲ ਕੀਤੀ ਹੈ ਨਾ, ਵੀ ਆਪਣੀ ਮਾਂ ਵਾਲੇ ਰਾਹ 'ਤੇ ਤੁਰ ਪਿਆ। ਅਤੇ ਕਰਮਜੀਤ ਸਿੰਘ ਹੋਰਾਂ ਨੇ ਫੈਸਲਾ ਲਿਆ ਵੀ ਇਹਨੂੰ ਸਬਕ ਸਿਖਾਇਆ ਜਾਵੇਗਾ ਕਿਸੇ ਤਰੀਕੇ। ਤਿੰਨ ਤੋਂ ਚਾਰ ਸਾਲ ਦੇਖੋ, ਇੱਕ ਤਾਂ ਇਹ ਗਰੀਬ ਬੜੇ ਸੀਗੇ ਹੈ ਨਾ, ਅਤੇ ਘਰ ਤੋਂ ਬਾਹਲੇ ਚੰਗੇ ਨਹੀਂ ਸੀਗੇ, ਹਾਲਾਤ ਬਾਹਲੇ ਠੀਕ ਠਾਕ ਸੀਗੇ, ਅਤੇ ਇਹ ਤਿੰਨ ਚਾਰ ਸਾਲ ਇਹਨਾਂ ਨੇ ਵਿਉਂਤਬੰਦੀ ਕੀਤੀ, ਤਿਆਰੀ ਕੀਤੀ, ਹਥਿਆਰ ਜਿਹੜੇ ਆ ਉਹ ਮਤਲਬ ਉਹਨੂੰ ਮਾਰਨ ਦਾ ਪਲਾਨ ਬਣਾਇਆ, ਕਿਵੇਂ ਕਿੱਥੇ ਪਲਾਨ ਬਣਾਇਆ, ਮਤਲਬ ਕਿੱਥੇ ਆਪਾਂ ਮਾਰ ਸਕਦੇ ਹਾਂ, ਜਗ੍ਹਾ ਦੇਖੀ, ਪਹਿਲਾਂ ਲਾਲ ਕਿਲ੍ਹੇ 'ਤੇ ਗਏ, ਉੱਥੇ ਕੀ ਹੋ ਸਕਦਾ ਹੈ ਨਾ, ਕਿਉਂਕਿ ਜਦੋਂ ਆਉਂਦਾ ਉੱਥੇ ਸਿਕਿਉਰਿਟੀ ਕਿੰਨੀ ਹੁੰਦੀ ਹੈ ਵੀ ਛੱਬੀ ਜਨਵਰੀ ਪੰਦਰਾਂ ਅਗਸਤ ਨੂੰ ਲਾਲ ਕਿਲ੍ਹੇ 'ਤੇ ਜਿਹੜਾ ਪੀ ਐਮ ਆ ਉਹ ਝੰਡਾ ਝੁਲਾਉਂਦਾ, ਅਤੇ ਦੋ ਅਕਤੂਬਰ ਨੂੰ ਰਾਜਘਾਟ, ਦੋ ਅਕਤੂਬਰ ਨੂੰ ਮਹਾਤਮਾ ਗਾਂਧੀ ਦੀ ਉਹ ਹੁੰਦੀ ਹੈ ਹੈ ਨਾ ਜਨਮ ਦਿਨ, ਉੱਥੇ ਜਿਹੜਾ ਉਹ ਫੁੱਲ ਮਾਲਾ ਭੇਟ ਕਰਦਾ। ਸੋ ਇਹ ਸਾਰੀਆਂ ਇਹਨਾਂ 'ਚ ਤਿੰਨ ਤੋਂ ਚਾਰ ਸਾਲ ਦਾ ਸਮਾਂ ਲੱਗਿਆ। ਅਤੇ ਫਿਰ ਬਈ ਦੋ ਅਕਤੂਬਰ ਦਾ ਦਿਨ ਆਉਂਦਾ ਆ, ਮੇਰੇ ਖਿਆਲ 'ਚ ਉੱਨੀ ਸੌ ਛਿਆਸੀ ਦੀ ਗੱਲ ਆ ਇਹ, ਜਾਂ ਛਿਆਸੀ ਜਾਂ ਸਤਾਸੀ ਦੀ। ਉਹ ਦਿਨ ਚੁਣਦੇ ਆ ਅਤੇ ਉਹ ਦਿਨ ਚੁਣਨ ਤੋਂ ਪਹਿਲਾਂ ਬਈ ਇਹਨਾਂ ਹਿੰਦੂ ਪੰਜਾਬ ਦੇ ਜਿਹੜੇ ਅਕਾਲ ਤਖਤ ਕਹਿ ਲਓ ਜਾਂ ਕੋਈ ਵੀ ਉਸ ਸਮੇਂ ਜਿਹੜੇ ਬੰਦੇ ਬਿਰਾਜਮਾਨ ਹੁੰਦੇ ਆ ਤਖਤਾਂ 'ਤੇ, ਉਹਨਾਂ ਤੱਕ ਅਪਰੋਚ ਕਰਦਾ ਵੀ ਮੇਰਾ ਆਹ ਪਲਾਨ ਆ, ਅਤੇ ਲੋਕ ਇਹਨੂੰ ਕਹਿੰਦੇ ਆ ਵੀ ਤੂੰ ਪਾਗਲ ਹੋ ਗਿਆ, ਵੀ ਇਕੱਲਾ ਬੰਦਾ ਐਵੇਂ ਐਵੇਂ ਕਿਵੇਂ ਕਰ ਸਕਦਾ। ਇਹ ਅਪਰੋਚ ਤਾਂ ਕਰਦਾ ਸੀਗਾ ਵੀ ਮੇਰੇ ਕੋਲ ਹਥਿਆਰ ਜਿਹੜਾ ਓਨਾ ਵਧੀਆ ਹੈ ਨਹੀਂ, ਵੀ ਮੈਨੂੰ ਹਥਿਆਰ ਪ੍ਰੋਵਾਈਡ ਕਰਵਾਇਆ ਜਾਵੇ, ਵੀ ਬਾਕੀ ਕੰਮ ਮੈਂ ਆਪ ਹੀ ਕਰ ਦੂੰ ਹੈ ਨਾ। ਚਲੋ ਸਮਾਂ ਆਉਂਦਾ, ਦਿਨ ਆਉਂਦਾ, ਅਤੇ ਇਹ ਨਾ ਬਈ ਕੰਮ ਜਿਹੜਾ ਸ਼ੁਰੂ ਕਰਦਾ। ਪਰ ਇਹਦੀ ਬਈ ਪਲੈਨਿੰਗ ਬਹੁਤ ਵੱਡੇ ਲੈਵਲ ਦੀ ਸੀਗੀ ਲੈਵਲ ਦੀ ਸੀ। ਇਹ ਨਾ ਆਪਣੇ ਨਾਲ ਨਾ ਦੇਖੋ, ਪਹਿਲਾਂ ਤਾਂ ਇਹ ਦੋ ਅਕਤੂਬਰ ਨੂੰ ਜਾਣਾ ਹੁੰਦਾ ਇਹਨੇ। ਅਤੇ ਦੇਖੋ ਹੁਣ ਜੇ ਹਿੰਦੁਸਤਾਨ ਦੀ ਗੌਰਮੈਂਟ ਨੇ ਇਹਦੇ ਨਾਂ ਦਾ ਚੈਪਟਰ ਸ਼ੁਰੂ ਕੀਤਾ ਇਹਦੀ ਸਿਕਿਉਰਿਟੀ ਦੇ ਵਿੱਚ, ਅਤੇ ਗੱਲ ਕੋਈ ਛੋਟੀ ਨਹੀਂ ਹੋਊਗੀ, ਗੱਲ ਵੱਡੀ ਹੋਊਗੀ, ਹੈ ਨਾ। ਪਲੈਨਿੰਗ ਬਹੁਤ ਵੱਡੀ ਹੋਊਗੀ, ਇੱਦਾਂ ਨਹੀਂ ਕਰਦੇ ਉਹ ਛੋਟੀ ਮੋਟੀ ਗੱਲ 'ਤੇ। ਹੁਣ ਪਲੈਨਿੰਗ ਇਹਨੇ ਸ਼ੁਰੂ ਕਿੱਥੋਂ ਕੀਤੀ ਕਰਮਜੀਤ ਸਿੰਘ ਹੋਰਾਂ ਨੇ? ਪਹਿਲਾਂ ਤਾਂ ਇਹਨਾਂ ਨੇ ਸੋਚਿਆ ਵੀ ਜੇ ਦੋ ਅਕਤੂਬਰ ਨੂੰ ਜਾਣਾ ਨਾ, ਕਿਉਂਕਿ ਜਿਹੜੀ security system ਇਹਨਾਂ ਨੇ ਤਿੰਨ ਚਾਰ ਸਾਲ ਦੇ ਵਿੱਚ ਦੇਖਿਆ, ਤਾਂ ਉਹਨਾਂ ਨੇ ਇਹ ਦੇਖਿਆ ਵੀ ਜੇ ਦੋ ਅਕਤੂਬਰ ਨੂੰ ਆਉਣਾ ਤਾਂ ਉਹ ਦਸ ਦਿਨ ਪਹਿਲਾਂ ਜਿਹੜੀ ਆ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੰਦੇ ਆ। ਅਤੇ ਘੇਰਾਬੰਦੀ ਵੀ ਇੱਦਾਂ ਕਰਦੇ ਆ ਵੀ ਮੰਨ ਲਾ ਤੁਹਾਡਾ ਪਿੰਡ ਦੇ ਵਿੱਚ ਘਰ ਆ, ਹੈ ਨਾ, ਜੇ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਪ੍ਰਾਈਮ ਮਿਨਿਸਟਰ ਨੇ ਆਉਣਾ ਤਾਂ ਪਹਿਲਾਂ ਸਾਰੇ ਪਿੰਡ ਨੂੰ ਘੇਰਾ ਪਾਇਆ ਜਾਊਗਾ ਅਤੇ ਫੌਜ ਅੰਦਰ ਨੂੰ ਆਉਂਦੀ ਹੁੰਦੀ ਆ, ਤਲਾਸ਼ੀ ਕਰਦੀ, ਛਾਣਬੀਣ ਕਰਦੀ, ਅੰਦਰ ਨੂੰ ਆਉਂਦੀ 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 ਤੁਹਾਡੇ ਘਰ ਤੱਕ ਆਉਂਦੀ ਹੁੰਦੀ ਆ, ਹੈ ਨਾ। ਵੀ ਮਤਲਬ ਇੱਕਦਮ ਤੁਹਾਡੇ ਘਰ ਇੱਕਦਮ ਉਹ ਪਰਸਨਲ ਜਗ੍ਹਾ 'ਤੇ ਜਾਂ ਇੱਕਦਮ ਉਹ ਜਿਹੜਾ ਡਾਇਰੈਕਟ ਸਪੋਟ 'ਤੇ ਨਹੀਂ ਪਹੁੰਚਦੀ, ਘੇਰਾਬੰਦੀ ਕਰਦੀ ਆਉਂਦੀ ਹੁੰਦੀ ਹੈ। ਇੱਦਾਂ ਹੀ ਉਹਨੂੰ ਪੰਜ ਚਾਰ ਦਿਨ ਪਹਿਲਾਂ ਰਾਜਘਾਟ ਦੇ ਆਲੇ ਦੁਆਲੇ ਘੇਰਾਬੰਦੀ ਕਰਕੇ ਤਲਾਸ਼ੀ ਲੈ ਕੇ ਆਉਂਦੇ ਹੁੰਦੇ ਆ। ਸੋ ਇਹਨੇ ਸੋਚਿਆ ਵੀ ਘੱਟੋ ਘੱਟ ਦਸ ਤੋਂ ਬਾਰਾਂ ਦਿਨ ਪਹਿਲਾਂ ਬੈਠਿਆ ਜਾਵੇ। ਹੁਣ ਜੇ ਉੱਥੇ ਬੈਠਣਾ ਆ ਪਹਿਲਾਂ ਤਾਂ ਉਹਨੂੰ ਖਾਣਾ ਛੱਡਣਾ ਪਊਗਾ ਅਤੇ ਤਾਂ ਜੋ ਟੋਇਲਟ ਨਾ ਆਵੇ, ਅਤੇ ਬਹਿਣਾ ਕਿੱਥੇ ਆ ਉਹ ਪਲੈਨ ਕਰਨਾ ਪਊਗਾ, ਅਤੇ ਭੁੱਖੇ ਰਹਿਣਾ ਪਊਗਾ ਪਾਣੀ ਤੋਂ ਬਿਨਾਂ। ਸੋ ਇਹਨੇ ਸਾਰਾ ਕੁਛ ਪਲੈਨ ਕੀਤਾ ਅਤੇ ਇੱਕ ਬੜੀ ਖੂਬਸੂਰਤ ਗੱਲ ਇਹਨਾਂ ਨੇ ਕੀਤੀ। ਇਹਨਾਂ ਨੇ ਦੇਖਿਆ ਵੀ ਜਿਹੜੀ ਜਦੋਂ ਨਾ ਰਾਣੀ ਮਾਰੀ ਆ ਇਕੱਤੀ ਅਕਤੂਬਰ ਨੂੰ, ਉਦੋਂ ਕੀ ਹੋਇਆ ਵੀ ਸਿੱਖਾਂ ਨਾਲ ਇਸ ਕਰਕੇ ਉਹ ਹੋ ਗਿਆ ਵੀ ਮਾਰਨ ਵਾਲੇ ਸਿੱਖ ਆ ਅਤੇ ਸਿੱਖਾਂ ਦੀ ਨਸਲਕੁਸ਼ੀ ਹੋਈ, ਅਤੇ ਇਹ ਚੀਜ਼ ਦੁਬਾਰਾ ਨਾ ਵਾਪਰੇ। ਇਹਨਾਂ ਨੇ ਕਮਾਲ ਦੀ ਵਿਉਂਤ ਕੀਤੀ। ਇਹਨਾਂ ਨੇ ਨਾ ਇੱਕ ਮੰਦਰ ਦੇ ਵਿੱਚ ਗਏ ਪਹਿਲਾਂ, ਉੱਥੇ ਮੰਦਰ ਦੇ ਵਿੱਚ ਜਾ ਕੇ ਮਨਮੋਹਨ ਦੇਸਾਈ ਨਾਂ ਦੀ ਪਰਚੀ ਕਟਾਈ ਦਸ ਜਾਂ ਵੀਹ ਰੁਪਏ ਦੀ, ਮੰਦਰ ਨੂੰ ਦਾਨ ਦਿੱਤਾ ਅਤੇ ਉਹ ਆਪਣੀ ਜੇਬ ਦੇ ਵਿੱਚ ਰੱਖ ਲਈ ਵੀ ਜੇ ਮੈਂ ਰਾਜੀਵ ਨੂੰ ਤੋਰਦਾ ਆ ਦੁਨੀਆ ਤੋਂ, ਅਤੇ ਉਹ ਤੋਂ ਬਾਅਦ ਜੇ ਮੇਰੀ ਤਲਾਸ਼ੀ ਹੋਵੇ, ਚਾਹੇ ਮੈਨੂੰ ਮਾਰ ਵੀ ਦਿੱਤਾ ਜਾਵੇ, ਜੇ ਮੇਰੀ ਤਲਾਸ਼ੀ ਹੋਵੇ ਅਤੇ ਜਦੋਂ ਮੇਰੇ ਮੇਰੀ ਆਇਡੈਂਟੀ ਦੇ ਤੌਰ 'ਤੇ ਮੋ ਮਨਮੋਹਨ ਦੇਸਾਈ ਨਾਂ ਦਾ ਇਹਨਾਂ ਕੋਲ ਆਇਡੈਂਟੀ ਕਾਰਡ ਵੀ ਸੀਗਾ ਬਣਵਾਇਆ ਵਾ, ਵੀ ਮੇਰੀ ਜੇਬ 'ਚੋਂ ਜਦੋਂ ਮਨਮੋਹਨ ਦੇਸਾਈ ਨਾਂ ਦੀ ਪਰਚੀ ਨਿਕਲੇ ਤਾਂ ਕੋਈ ਇਹ ਨਾ ਸੋਚੇ ਵੀ ਇਹ ਸਿੱਖ ਆ ਅਤੇ ਸਿੱਖਾਂ 'ਤੇ ਜਿਹੜਾ ਅਟੈਕ ਦੁਬਾਰਾ ਹੋਵੇ, ਵੀ ਮੇਰੇ ਕਰਕੇ ਮੇਰੀ ਕੌਮ 'ਤੇ ਦੁਬਾਰਾ ਜ਼ੁਲਮ ਨਾ ਹੋਵੇ। ਦੇਖੋ ਕਿੱਡੀ ਵੱਡੀ ਇਹਨਾਂ ਦੀ ਸੋਚ ਸੀਗੀ ਵੀ ਮੇਰੀ ਕੌਮ ਨੂੰ ਵੀ ਮੈਂ ਕਾਰ ਮੈਂ ਕਾਰਨਾਮਾ ਜੋ ਕਰਨਾ ਵੀ ਜਦੋਂ ਉਹਨੂੰ ਪਤਾ ਲੱਗੇ, ਕਿਉਂਕਿ ਪਤਾ ਤਾਂ ਲੱਗ ਹੀ ਜਾਣਾ ਸੀ ਵੀ ਉਦੋਂ ਨੂੰ ਮਾਹੌਲ ਠੰਡਾ ਹੋ ਜੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ, ਇਹਨਾਂ ਨੇ ਬਈ ਜਗ੍ਹਾ ਚੁਣੀ ਇੱਕ, ਉੱਥੇ ਦਰਖਤ ਆ, ਵੀ ਦਰਖਤ ਦੇ ਉੱਤੇ ਜਾ ਕੇ ਮੈਂ ਬੈਠਾਂਗਾ। ਅਤੇ ਤੇਈ ਸਤੰਬਰ, ਦੋ ਅਕਤੂਬਰ ਨੂੰ ਇਹਨਾਂ ਨੇ ਜਾਣਾ ਹੁੰਦਾ ਜਾਂ ਕੰਮ ਕਰਨਾ ਹੁੰਦਾ, ਅਤੇ ਤੇਈ ਸਤੰਬਰ ਨੂੰ ਜਾ ਕੇ ਬਹਿੰਦੇ ਆ। ਤੇਈ ਸਤੰਬਰ ਨੂੰ ਤੇ ਨਾਲ ਬਈ ਤੀਹ ਤੋਂ ਪੈਂਤੀ ਚੀਜ਼ਾਂ ਇਹ ਨਾਲ ਲੈ ਕੇ ਜਾਂਦੇ ਆ। ਇਹ ਪੈਂਤੀ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ, ਜਿਹੜੀਆਂ ਫੌਜ ਵੀ ਸੁਣ ਕੇ ਹੈਰਾਨ ਹੋ ਗਈ ਵੀ ਇੱਕ ਇਕੱਲਾ ਬੰਦਾ ਐਡਾ ਕੁਛ ਪਲਾਨ ਕਿਵੇਂ ਕਰ ਸਕਦਾ। ਇਹ ਵੇਲ ਦੇ ਉੱਤੇ ਚੜ੍ਹਦੇ ਆ, ਵੇਲ ਦੇ ਉੱਤੇ ਸਿਰਫ ਡੇਢ ਫੁੱਟ ਜਗ੍ਹਾ ਬਈ ਜਿੱਥੇ ਜਾ ਕੇ ਬਹਿੰਦੇ ਆ ਇਹ। ਤੇ ਉੱਥੇ ਇੱਕ ਤਾਂ ਘੜੀ ਲੈ ਕੇ ਜਾਂਦੇ ਆ ਪੈਂਤੀ ਚੀਜ਼ਾਂ ਦੇ ਵਿੱਚ ਆਪਣੇ ਨਾਲ, ਵੀ ਮੈਂ ਤਰੀਕ ਦੇਖਣੀ ਵੀ ਅੱਜ ਦੋ ਤਰੀਕ ਆ। ਹਰੀ ਵੇਲ ਆ ਤੋ ਇਹ ਹਰਾ ਹੀ ਪਰਨਾ, ਹਰੇ ਹੀ ਕੱਪੜੇ, ਹਰਾ ਰੁਮਾਲ, ਹਰਾ ਧਾਗਾ, ਵੀ ਕੁਛ ਸਿਉਣਾ ਪੈ ਜਾਂਦਾ, ਕੱਪੜਾ ਸਿਉਣਾ ਪੈ ਜਾਂਦਾ, ਠੀਕ ਹੈ। ਤੇ ਉਦੋਂ ਬਿਨਾਂ ਬਈ ਪਿਸਤੌਲ 'ਤੇ ਨਿਸ਼ਾਨਾ ਸਿੱਧਣ ਵਾਸਤੇ ਡੱਕੇ, ਅੱਠ ਸੌ ਗ੍ਰਾਮ ਛੋਲੇ ਲੈ ਕੇ ਜਾਂਦੇ ਆ ਵੀ ਮੈਨੂੰ ਭੁੱਖ ਲੱਗੇਗੀ, ਕਿਉਂਕਿ ਰੋਟੀ ਪਹਿਲਾਂ ਛੱਡ ਛੱਡਤੀ ਸੀ ਤੇਈ ਤੋਂ ਵੀ ਪੰਦਰਾਂ ਸੋਲਾਂ ਨੂੰ ਰੋਟੀ ਛੱਡਤੀ ਸੀ ਵੀ ਤੇਈ ਤੱਕ ਜਿਹੜੇ ਆਂਤੜੀਆਂ ਨੇ ਸੁੰਗੜਨਾ, ਜਿਹੜਾ ਮੈਨੂੰ ਤਕਲੀਫ ਹੋਣੀ ਉਹ ਹੋ ਲਵੇ। ਤੇ ਤੇਈ ਤਰੀਕ ਤੋਂ ਬਾਅਦ ਸਿਰਫ ਸਿਰਫ ਥੋੜ੍ਹੇ ਜਿਹੇ ਛੋਲੇ ਲੈ ਕੇ ਜਾਂਦੇ ਆ ਤੇ ਨਾਲ ਥੋੜ੍ਹਾ ਜਿਹਾ ਮੂੰਹ ਗਿੱਲਾ ਕਰਨ ਨੂੰ ਪਾਣੀ ਲੈ ਕੇ ਜਾਂਦੇ ਆ, ਠੀਕ ਹੈ। ਉਹ ਤੋਂ ਬਾਅਦ ਬੁਖਾਰ ਦੀ ਦਰਵਾ ਦਵਾਈ, ਪੈਰਾਸੀਟਾਮੋਲ ਜਾਂ ਕੁਛ ਵੀ। ਪਰ ਇਹ ਚੀਜ਼ਾਂ ਵਰਤੋਂ 'ਚ ਨਹੀਂ ਆ ਸਕੀਆਂ ਕਿਉਂਕਿ ਫੌਜ ਜਿਹੜੀ ਆ ਉਹ ਥੱਲੇ ਘੁੰਮਦੀ ਫਿਰਦੀ ਸੀਗੀ ਤੇ ਇਹ ਦਰਖਤ 'ਤੇ ਬੈਠੇ ਆ। ਤੇ ਬੜੇ ਕਮਾਲ ਦੇ ਇਹਨਾਂ ਨੇ ਮੋਰਚਾ ਬਣਾਇਆ ਹੋਇਆ ਸੀ। ਤੇ ਦਰਖਤ ਦੇ ਵਿੱਚ ਹੁਣ ਇੱਦਾਂ ਹੁੰਦਾ ਵੀ ਤੇਈ ਸਤੰਬਰ ਨੂੰ ਬਹਿ ਗਏ ਤੇ ਉਦੋਂ ਬਾਅਦ ਮੀਂਹ ਆਉਣਾ ਸ਼ੁਰੂ ਹੋ ਗਿਆ ਬਾਈ। ਚਾਰ ਤੋਂ ਪੰਜ ਦਿਨ ਲਗਾਤਾਰ ਸਤਾਈ ਅਠਾਈ ਤੋਂ ਚੌਵੀ ਪੱਚੀ ਤੋਂ ਲੈ ਕੇ ਤੀਹ ਤੱਕ ਲਗਾਤਾਰ ਮੀਂਹ ਪਿਆ। ਮੀਂਹ ਪੈਣ ਨਾਲ ਲਗਾਤਾਰ ਉੱਤੇ ਮੀਂਹ ਪੈਣ ਨਾਲ ਇਹਨਾਂ ਦੀ ਬਾਡੀ ਗਲਣੀ ਸ਼ੁਰੂ ਹੋ ਗਈ, ਠੀਕ ਹੈ। ਬਾਡੀ ਗਲਣ ਦੇ ਨਾਲ ਜਿਹੜਾ ਬਰੂਦ ਸੀਗਾ ਜਿਹੜਾ ਉਹ ਉਹ ਵੀ ਭਿੱਜ ਗਿਆ ਹੈ ਨਾ, ਉਹ ਉਹਨੂੰ ਕਵਰ ਕਰਨ ਵਾਸਤੇ ਕੋਈ ਐਡਾ ਹੈ ਨਹੀਂ ਸੀ, ਬਰੂਦ ਭਿੱਜ ਕੇ ਥੋੜ੍ਹਾ ਜਿਹਾ ਕਮਜ਼ੋਰ ਹੋ ਗਿਆ। ਇੱਥੇ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ ਵੀ ਜਦੋਂ ਨਾ ਇਹ ਦਰਬਾਰ ਸਾਹਿਬ ਜਾਂ ਹੋਰ ਪਾਸੇ ਬੰਦੋਬਸਤ ਕਰਦੇ ਫਿਰਦੇ ਸੀਗੇ ਵੀ ਮੈਨੂੰ ਪਿਸਤੌਲ ਮਿਲ ਜੇ, ਉਹ ਗੱਲ ਅੱਗੇ ਤੋਂ ਅੱਗੇ ਲੀਕ ਹੁੰਦੀ ਗੌਰਮੈਂਟ ਤੱਕ ਪਹੁੰਚ ਗਈ ਸੀ। ਗੌਰਮੈਂਟ ਤੱਕ ਪਹੁੰਚਣ ਤੋਂ ਬਾਅਦ ਲੋਕ ਸਰਕਾਰ ਨੂੰ ਪਤਾ ਲੱਗ ਗਿਆ ਸੀ, ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਜਿਵੇਂ ਰੌ, ਵੀ ਦੋ ਤਰੀਕ ਨੂੰ ਮਾਲੀ ਦੇ ਭੇਸ ਦੇ ਵਿੱਚ ਕੋਈ ਸਿੱਖ ਬੰਦਾ ਜਿਹੜਾ ਉਹਦਾ ਆਹ ਦੰਗਿਆਂ ਦਾ ਪੀੜਤ ਹੈ, ਉਹ ਰਾਜੀਵ 'ਤੇ ਹਮਲਾ ਕਰਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕਰੂਗੀ। ਇਸ ਲਈ ਜਿਹੜਾ ਸਿਸਟਮ ਹੈ, ਜਿਹੜਾ ਸਰਕਾਰ ਹੈ, ਉਹਨੇ ਚਾਰ ਦਿਨ ਪਹਿਲਾਂ ਹੀ ਜਿੰਨੇ ਉੱਥੇ ਮਾਲੀ ਕੰਮ ਕਰਦੇ ਸੀ ਸਭ ਨੂੰ ਛੁੱਟੀ 'ਤੇ ਭੇਜਤਾ ਸੀ ਵੀ ਤੁਸੀਂ ਆਉਣਾ ਨਹੀਂ ਇੱਕ ਹਫ਼ਤਾ, ਹੈ ਨਾ। ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਸੀ, ਇੱਥੇ ਥੱਲੇ ਖੜ੍ਹੇ ਉਹ ਗੱਲਾਂ ਵੀ ਕਰਦੇ ਹੁੰਦੇ ਸੀ। ਚਲੋ ਵੀਡੀਓ ਲੰਮੀ, ਗੱਲਬਾਤ ਲੰਮੀ ਹੋ ਰਹੀ ਹੈ। ਉਦੋਂ ਬਾਅਦ ਫਿਰ ਕੀ ਹੁੰਦਾ ਬਈ, ਦੋ ਅਕਤੂਬਰ ਦਾ ਨਰਕ ਭਰੇ ਦਿਨ, ਨਿਓਲੇ ਵੀ ਆਉਂਦੇ ਉੱਤੇ, ਕਾਂਟੋਆ ਵੀ ਆਉਂਦੀਆਂ, ਜਾਨਵਰ ਵੀ ਆਉਂਦੇ, ਉਹ ਸਾਰਾ ਬਹੁਤ ਤੰਗੀ ਕੱਟਦੇ ਆ। ਹਫ਼ਤਾ ਦਸ ਦਿਨ ਬੁਖਾਰ ਚੜ੍ਹਦਾ ਉਹਨਾਂ ਨੂੰ, ਬੁਰਾ ਹਾਲ ਹੁੰਦਾ ਹੈ, ਭੁੱਖ ਦੇ ਮਾਰੇ ਹਿੱਲ ਸਕਦੇ ਨਹੀਂ, ਥੱਲੇ ਫੌਜ ਖਲੋਤੀ ਆ। ਦੋ ਅਕਤੂਬਰ ਦਾ ਦਿਨ ਆਉਂਦਾ ਬਾਈ, ਦੋ ਅਕਤੂਬਰ ਨੂੰ ਸਵੇਰੇ ਛੇ ਵੱਜ ਕੇ ਪਚਵੰਜਾ ਮਿੰਟ 'ਤੇ ਉਹ ਰਾਜੀਵ ਆਉਂਦਾ ਨਾਲ ਸੋਨੀਆ ਉਹਦੇ ਨਾਲ। ਪਹਿਲੀ ਪਹਿਲਾ ਵਾਰ ਕਰਦੇ ਉਹਦੇ 'ਤੇ, ਹੈ ਨਾ, ਇਹ ਪਹਿਲਾ ਹਮਲਾ ਕਰਦੇ ਆ ਤੇ ਰਾਜੀਵ ਦੇ ਕੋਲੋਂ ਜਿਹੜਾ ਉਹ ਸ਼ਾਟ ਲੰਘ ਜਾਂਦਾ ਇਹਨਾਂ ਦਾ। ਰਾਜੀਵ ਅੰਦਰ ਜਾ ਕੇ ਬਹਿ ਜਾਂਦਾ ਰਾਜਘਾਟ 'ਤੇ, ਡੇਢ ਘੰਟਾ ਅੰਦਰ ਬੈਠਾ ਰਹਿੰਦਾ। ਉਸ ਸਮੇਂ ਦੀਆਂ ਸਾਰੀਆਂ ਤਸਵੀਰਾਂ ਮੌਜੂਦ ਨੇ, ਗੂਗਲ 'ਤੇ ਪਈਆਂ ਨੇ, ਤਾਂ ਤੁਸੀਂ ਦੇਖੋਗੇ ਵੀ ਉਹ ਬਹੁਤ ਡਰਿਆ ਹੋਇਆ ਮਹਿਸੂਸ ਕਰਦਾ। ਇਹਨਾਂ ਦੇ ਕੋਲੇ ਜਿਹੜੇ Karmjit Singh Sunam ਹੋਰੀਂ ਆ, ਇਹ ਹੁਣ ਵੀ ਜਿਉਂਦੇ, ਇਹਨਾਂ ਦੇ ਕੋਲ ਵੀ ਉਹ ਪਈਆਂ ਨੇ, ਅਖਬਾਰਾਂ 'ਚ ਵੀ ਛਪੀਆਂ ਨੇ।
ਰਜੀਵ ਬਹੁਤ ਡਰਿਆ ਹੋਇਆ ਅੰਦਰ ਬੈਠਾ ਤੇ ਅੰਦਰ ਉਹ ਸੋਨੀਆ ਦੇ ਨਾਲ ਗੱਲਬਾਤ ਕਰਦਾ। ਇਹ ਔਨ ਰਿਕਾਰਡ ਹੈ, ਉਦੋਂ ਦੇ ਅਖਬਾਰਾਂ ਨੇ ਵੀ ਛਾਪੀ ਹੈ ਤੇ ਕਿ ਕਰਮਜੀਤ ਸਿੰਘ ਤੋਂ ਵੀ ਤੁਸੀਂ ਕਨਫਰਮ ਕਰ ਸਕਦੇ ਹੋ। ਰਜੀਵ ਨੇ ਇਹ ਗੱਲ ਕਹੀ ਹੈ ਵੀ ਆਪਾਂ ਸਿੱਖਾਂ ਨਾਲ ਗਲਤ ਪੰਗਾ ਲੈ ਲਿਆ, ਠੀਕ ਹੈ, ਵੀ ਇਹ ਆਪਣਾ ਨੁਕਸਾਨ ਕਰਨਗੇ, ਇਹਨਾਂ ਨੇ ਆਪਾਂ ਨੂੰ ਜਿਉਂਦੇ ਨਹੀਂ ਛੱਡਣਾ, ਤੇ ਤੂੰ ਇੱਦਾਂ ਕਰ, ਤੂੰ ਬੱਚਿਆਂ ਦਾ ਧਿਆਨ ਰੱਖੀ, ਤੂੰ ਚੱਲ ਜਾ, ਵੀ ਮੈਂ ਇੱਥੋਂ ਆਪਾਂ ਅਲੱਗ-ਅਲੱਗ ਜਾਵਾਂਗੇ, ਵੀ ਮੈਨੂੰ ਇਹਨਾਂ ਨੇ ਮਾਰ ਦੇਣਾ, ਵੀ ਤੂੰ ਆਪਦਾ ਬਚਾਅ ਕਰ। ਇਹ ਰਜੀਵ ਦੀ ਸਟੇਟਮੈਂਟ ਸੀਗੀ। ਉਦੋਂ ਬਾਅਦ ਕੀ ਹੁੰਦਾ ਬਈ, ਉਹ ਸੋਨੀਆ ਮੰਨਦੀ ਨਹੀਂ ਆਉਣ ਨੂੰ, ਪਰ ਉਹਨੂੰ ਧੱਕੇ ਨਾਲ ਭੇਜ ਦਿੰਦਾ, ਪਰ ਸੋਨੀਆ ਬਾਹਰ ਨਹੀਂ ਆਉਂਦੀ, ਉੱਥੇ ਹੀ ਲੁੱਕ ਕੇ ਖੜ੍ਹ ਜਾਂਦੀ ਹੈ। ਇਹ ਔਨ ਰਿਕਾਰਡ ਉਦੋਂ ਦਾ ਵੀ ਪਿਆ ਤੇ ਇਹ ਤੁਸੀਂ ਕਰਮਜੀਤ ਸਿੰਘ ਤੋਂ ਵੀ ਕਨਫਰਮ ਕਰ ਸਕਦੇ ਹੋ, ਠੀਕ ਹੈ। ਉਦੋਂ ਬਾਅਦ ਕੀ ਹੁੰਦਾ ਬਈ, ਹੁਣ ਤੁਸੀਂ ਦੇਖੋ ਵੀ ਜੇ ਨਾ ਹੁਣ ਕੋਈ ਦਲੇਰ ਬੰਦਾ ਜਾਂ ਡਰਪੋਕ ਨਾ ਹੁੰਦਾ ਜਾਂ ਡਰਪੋਕ ਬੰਦਾ ਹੁੰਦਾ, ਸਰਕਾਰ ਨੇ ਜਦੋਂ ਪਹਿਲੀ ਗੋਲੀ ਚੱਲੀ ਨਾ, ਉਹ ਵਿਉਂਤਬੰਦੀ ਐਡੀ ਤਕੜੀ ਸੀ, ਕਿਸੇ ਨੂੰ ਸ਼ੱਕ ਨਹੀਂ ਹੋਇਆ ਵੀ ਗੋਲੀ ਆਈ ਕਿੱਥੋਂ, ਖੋਲ ਪਿਆ ਸੀ, ਪਰ ਸਭ ਨੇ ਇਹ ਜੱਜਮੈਂਟ ਲਾਈ ਕਿਉਂਕਿ ਉਹਨਾਂ ਨੂੰ ਕੋਈ ਬੰਦਾ ਦਿਸਿਆ ਹੀ ਨਹੀਂ, ਇਹਨਾਂ ਦੀ ਵਿਉਂਤਬੰਦੀ ਐਡੀ ਤਕੜੀ ਸੀ ਵੀ ਗੋਲੀ ਦੂਰ ਕਿਸੇ ਹੋਟਲ ਤੋਂ ਚਲਾਈ ਆ ਵੀ ਜਾਂ ਬਾਏ ਮਿਸਟੇਕ ਚੱਲ ਗਈ, ਵੀ ਸੇਫ ਆ ਸਾਰਾ ਕੁਛ। ਤੇ ਹੁਣ ਕਰਮਜੀਤ ਸਿੰਘ ਉੱਤੇ ਦਰਖਤ ਦੇ ਪਏ ਸਭ ਕੁਝ ਸੁਣਦੇ ਆ, ਤੇ ਜੇ ਉਹ ਚਾਹੁੰਦੇ ਤਾਂ ਥੱਲੇ ਉਤਰ ਕੇ ਘਰੇ ਜਾ ਸਕਦੇ ਸੀ, ਪਰ ਉਹਨਾਂ ਨੇ ਨਹੀਂ, ਉਹਨਾਂ ਨੂੰ ਮਤਲਬ ਜੇ ਉਹ ਸੇਫ ਰਹਿਣਾ ਚਾਹੁੰਦੇ ਵੀ ਚੱਲ ਕੋਈ ਨਹੀਂ, ਪਰ ਉਹਨਾਂ ਨੇ ਇਹ ਚੀਜ਼ ਨਹੀਂ ਚੁਣੀ। ਉਹਨਾਂ ਨੇ ਗੁਰੂ ਨਾਲ ਵਾਅਦਾ ਕੀਤਾ ਸੀਗਾ ਵੀ ਕੰਮ ਕਰਨਾ ਹੀ ਕਰਨਾ। ਹੁਣ ਉੱਧਰੋਂ ਦੁਬਾਰਾ ਡੇਢ ਘੰਟੇ ਬਾਅਦ ਲਗਭਗ ਸਾਢੇ ਕੁ ਅੱਠ ਵਜੇ ਦੁਬਾਰਾ ਜਿਹੜੀ ਆ ਉਹ ਵਾਪਸ ਆਉਂਦਾ ਰਜੀਵ ਉਸੇ ਰਸਤੇ, ਉਸੇ ਰਸਤੇ ਆ ਕੇ ਉਹ ਜਿੱਥੇ ਗੋਲੀ ਚੱਲੀ ਸੀ ਉੱਥੇ ਖੜ੍ਹ ਕੇ ਜੱਜਮੈਂਟ ਲਾਉਣ ਲੱਗ ਜਾਂਦਾ ਵੀ ਕਿੱਧਰੋਂ ਆਊ ਆਈ ਹੋਊਗੀ ਗੋਲੀ। ਤੇ ਜਦੋਂ ਕਰਮਜੀਤ ਸਿੰਘ ਹੋਰੀਂ ਵੇਖਦੇ ਆ ਤੇ ਉਹ ਦੁਬਾਰਾ ਫੇਰ ਉਹਦੇ 'ਤੇ ਵਾਰ ਕਰਦੇ ਆ ਦੂਜਾ, ਹੈ ਨਾ, ਦੂਜੀ ਵਾਰੀ ਸ਼ਾਟ ਮਾਰਦੇ ਆ ਉਹਨਾਂ 'ਤੇ, ਰਜੀਵ 'ਤੇ। ਪਰ ਇਸ ਟਾਈਮ ਉਹਦੇ ਆਲੇ ਦੁਆਲੇ ਛੇ ਬੋਡੀਗਾਰਡ ਹੁੰਦੇ ਆ ਤੇ ਸ਼ਰੇ ਉਹਨਾਂ ਦੇ ਬੋਡੀਗਾਰਡ ਦੇ ਲੱਗਦੇ ਆ, ਰਜੀਵ ਦੇ ਸਿਰ ਕੋਲੋਂ ਗੋਲੀ ਲੰਘ ਜਾਂਦੀ ਆ। ਪਰ ਹੁਣ ਇਸ ਟਾਈਮ ਇਸ ਸਮੇਂ ਦੇਖਦਾ ਕਰਮਜੀਤ ਨੂੰ ਇੱਦਾਂ ਭੁਲੇਖਾ ਪੈਂਦਾ ਆ ਵੀ ਸ਼ਾਇਦ ਰਜੀਵ ਦੇ ਗੋਲੀ ਵੱਜ ਗਈ, ਠੀਕ ਹੈ। ਉਹ ਤੀਜਾ ਗੋਲੀ ਆਪਣੇ ਮਾਰਨ ਲੱਗਦੇ ਆ, ਮੈਂ ਤਾਂ ਆਪਣੇ ਆਪ ਨੂੰ ਖਤਮ ਕਰ ਲੈਣਾ ਵੀ ਮੈਂ ਜੋ ਕੰਮ ਕਰਨਾ ਸੀ ਕਰਤਾ। ਪਰ ਉਹਨਾਂ ਨੇ ਜਦੋਂ ਦੇਖਿਆ ਕਿ ਰਜੀਵ ਤਾਂ ਜਿਉਂਦਾ ਆ, ਰਜੀਵ ਝੁੱਕ ਕੇ ਉਹਨਾਂ ਦੇ ਵਿੱਚ ਜਾ ਰਿਹਾ, ਉਹਨਾਂ ਨੇ ਤੀਜੀ ਵਾਰ ਸ਼ਾਟ ਫੇਰ ਮਾਰਿਆ ਰਜੀਵ ਦੇ, ਪਰ ਉਹ ਵੀ ਨਹੀਂ ਵੱਜਾ। ਵੱਜਾ ਕਿਉਂ ਨਹੀਂ? ਕਿਉਂਕਿ ਇੱਕ ਦੇ ਬਰੂਦ ਭਿੱਜ ਗਿਆ ਸੀ, ਇੱਕ ਪਿਸਤੌਲ ਜਿਹੜਾ ਉਹ ਮਾੜਾ ਸੀ, ਜਿਵੇਂ ਪਹਿਲਾਂ ਦੱਸਿਆ ਵੀ ਉਹਨਾਂ ਕੋਲ ਐਡੇ ਪੈਸੇ ਹੈ ਨਹੀਂ ਸੀ ਵੀ ਬਹੁਤ ਤਗੜਾ ਪਿਸਤੌਲ ਲਿਆ ਜਾਂਦਾ, ਹੈ ਨਾ। ਚਲੋ ਜਦੋਂ ਹੁਣ ਪਹਿਲਾਂ ਤਾਂ ਉਹਨਾਂ ਨੂੰ ਸਰਕਾਰ ਨੂੰ ਜਾਂ ਪੁਲਿਸ ਵਾਲਿਆਂ ਨੂੰ ਜਾਂ ਸਿਕਿਉਰਿਟੀ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ। ਹੁਣ ਜਦੋਂ ਦੋ ਸ਼ਾਟ ਇਕੱਠੇ ਮਾਰਿਆ ਤਾਂ ਜਿਹੜੀ ਬੇਲ ਦੇ ਵਿੱਚ ਉਹ ਪਈ ਸੀ ਉੱਥੋਂ ਧੂੰਆਂ ਨਿਕਲਦਾ, ਠੀਕ ਹੈ। ਧੂੰਆਂ ਨਿਕਲਣ ਕਰਕੇ ਸਭ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਜਿਹੜਾ ਸ਼ਾਟ ਵੱਜਿਆ ਆ ਤੇ ਉੱਥੇ ਅੰਨ੍ਹੇਵਾਹ ਗੋਲੀ ਚੱਲਦੀ ਆ, ਅੰਨ੍ਹੇਵਾਹ ਸੈਂਕੜੇ ਗੋਲੀਆਂ ਦੋ ਮਿੰਟ ਦੇ ਵਿੱਚ ਉੱਥੇ ਚਲਾਉਂਦੇ। ਇਹਦੀਆਂ ਤਸਵੀਰਾਂ ਵੀ ਗੂਗਲ 'ਤੇ ਪਈਆਂ ਨੇ ਤੇ ਕਰਮਜੀਤ ਸਿੰਘ ਹੋਰਾਂ ਕੋਲੇ ਵੀ ਪਈਆਂ ਨੇ। ਹੁਣ ਜਦੋਂ ਉੱਥੇ ਅੰਨ੍ਹੇਵਾਹ ਗੋਲੀ ਚੱਲਦੀ ਹੈ ਤੇ ਕਰਮਜੀਤ ਸਿੰਘ ਹੋਰੀਂ ਦਰਖਤ ਤੋਂ ਛਾਲ ਮਾਰ ਦਿੰਦੇ ਆ ਧਰਤੀ 'ਤੇ।
ਹੱਥ ਖੜ੍ਹੇ ਕਰ ਦਿੰਦੇ ਆ, ਕਿਉਂਕਿ ਉਹਨਾਂ ਕੋਲ ਹੁਣ ਉਹਨੂੰ ਪਤਾ ਵੀ ਹੁਣ ਨਹੀਂ ਸਿਰੇ ਚੜ੍ਹਨਾ, ਉਹ ਹੱਥ ਖੜ੍ਹੇ ਕਰ ਦਿੰਦੇ ਆ। ਹੁਣ ਇੱਥੇ ਜਿਹੜੀ ਆ ਉਹ ਉਹਨੂੰ ਉੱਥੇ ਬੂਟਾ ਸਿੰਘ ਹੁੰਦਾ ਉਸ ਸਮੇਂ ਜਿਹੜਾ ਗ੍ਰਹਿ ਮੰਤਰੀ, ਉਹ ਬੋਲਦਾ ਆ ਕਿ ਇਹਦੇ ਗੋਲੀ ਮਾਰ ਦਿਓ, ਇਹਨੂੰ ਮਾਰ ਦਿਓ। ਪਰ ਸਾਰੀ ਦੁਨੀਆ ਦਾ ਮੀਡੀਆ ਉਸ ਸਮੇਂ ਇਕੱਠਾ ਹੋਇਆ ਵਾ ਹੁੰਦਾ, ਕਿਉਂਕਿ rajiv gandhi ਉੱਥੇ ਜਾਂਦਾ ਆ, ਉੱਥੇ ਸਾਰੀ ਦੁਨੀਆ ਦਾ ਇੰਟਰਨੈਸ਼ਨਲ ਮੀਡੀਆ ਇਕੱਠਾ ਹੋਇਆ ਵਾ ਹੁੰਦਾ ਪ੍ਰਾਈਮ ਮਿਨਿਸਟਰ ਕਰਕੇ, ਅਤੇ ਸਾਰੀ ਦੁਨੀਆ ਦੇ ਮੀਡੀਆ ਸਾਹਮਣੇ ਉਹਨੂੰ ਨਹੀਂ ਮਾਰ ਸਕਦੇ ਅਤੇ ਉਹਨੂੰ ਜਿਹੜਾ ਅਰੈਸਟ ਕਰ ਲਿਆ ਜਾਂਦਾ। ਅਰੈਸਟ ਕਰਨ ਤੋਂ ਬਾਅਦ ਉਹਨੂੰ ਜੇਲ੍ਹ ਭੇਜਿਆ ਜਾਂਦਾ ਅਤੇ ਜੇਲ੍ਹ ਦੇ ਵਿੱਚ ਉਹਦੇ ਨਾਲ ਬਈ ਜੋ ਕੁਝ ਹੁੰਦਾ ਉਹ ਕਹਿਣ ਤੋਂ, ਲਿਖਣ ਤੋਂ, ਬਿਆਨ ਤੋਂ ਬਾਹਰ ਆ। ਉਹਨੂੰ ਬਿਲਕੁਲ ਛੋਟੇ ਜਿਹੇ, ਉਹਦੇ ਕੱਦ ਨਾਲੋਂ ਵੀ ਛੋਟੇ ਸੈੱਲ ਦੇ ਵਿੱਚ ਰੱਖਿਆ ਜਾਂਦਾ ਅਤੇ ਜਿਹਦਾ ਗਟਰ ਬਲੋਕ ਕਰ ਦਿੱਤਾ ਜਾਂਦਾ। ਉਹ ਤੇਰ੍ਹਾਂ ਚੌਦਾਂ ਸਾਲ ਉਹ ਜੇਲ੍ਹ ਦੇ ਵਿੱਚ ਰਹਿੰਦਾ ਅਤੇ ਉਹਦੇ ਨਾਲ ਜਿੰਨੀ ਤੁਸੀਂ ਸੋਚ ਸਕਦੇ ਹੋ ਉਨੀ ਮਾੜੀ ਇੱਕ ਇੱਕ ਮਤਲਬ ਗੰਦੇ ਦਾ ਗੰਦਾ ਬਿਹੇਵੀਅਰ ਕਿਸੇ ਕੈਦੀ ਨਾਲ ਜਿਹੜਾ ਕੀਤਾ ਜਾ ਸਕਦਾ ਉਹ ਉਹਦੇ ਨਾਲ ਕੀਤਾ ਜਾਂਦਾ। ਅਤੇ ਉਹਨੂੰ ਉਹਦੇ ਕੋਲ ਪੱਤਰਕਾਰਾਂ ਨੇ ਉਹਨੂੰ ਪੁੱਛਿਆ, ਚਾਹੇ ਉਸ ਟਾਈਮ ਪੁੱਛਿਆ, ਚਾਹੇ ਬਾਅਦ ਦੇ ਵਿੱਚ ਜੇਲ੍ਹ ਦੇ ਬਾਅਦ ਪੁੱਛਿਆ ਅਤੇ ਵੀ ਤੂੰ ਕਿਉਂ ਕੀਤਾ, ਉਹ ਕਹਿੰਦਾ ਮੈਨੂੰ ਆਪਣੇ ਕੀਤੇ 'ਤੇ ਮਾਣ ਹੈ, ਮੈਂ ਜੋ ਕੀਤਾ ਆਪਣੀ ਕੌਮ ਲਈ ਕੀਤਾ। ਇਹ ਉਹਦੇ ਬੋਲ ਸੀ। ਜੇਲ੍ਹ ਦੇ ਵਿੱਚ ਬਈ ਉਹਦਾ ਗਟਰ ਬੰਦ ਕਰ ਦਿੱਤਾ ਜਾਂਦਾ, ਉਹਦਾ ਪਾਣੀ ਉੱਥੇ ਇਕੱਠਾ ਹੁੰਦਾ। ਅਤੇ ਸਭ ਤੋਂ ਦੁੱਖ ਦੀ ਗੱਲ ਹੈ ਵੀ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਕਿਸੇ punjabi ਨੇ, ਕਿਸੇ ਤਖਤ ਨੇ, ਕਿਸੇ ਕਮੇਟੀ ਨੇ, ਕਿਸੇ ਸੰਸਥਾ ਨੇ ਉਹਦੀ ਉਹਦੇ ਮਾਂ ਦੀ ਸਾਰ ਨਹੀਂ ਲਈ। ਬਈ ਉਹਦੀ ਮਾਂ ਨਾ ਕਿਉਂਕਿ ਦਿੱਲੀ ਦੇ ਵਿੱਚ ਸੀਗਾ ਕਈ ਵਾਰ ਅਤੇ ਉਹ ਸਾਊਥ ਦੇ ਵਿੱਚ ਵੀ ਰਿਹਾ, ਉਹਦੀ ਮਾਂ ਨੂੰ ਉੱਥੇ ਮਿਲਣ ਜਾਣ ਵਾਸਤੇ ਪੈਸੇ ਚਾਹੀਦੇ ਹੁੰਦੇ ਸੀ, ਬਈ ਉਹਦੇ ਕੋਲ ਪੈਸੇ ਨਹੀਂ ਸੀ ਹੁੰਦੇ। ਉਹ ਲੱਕੜਾਂ ਕੱਟ ਕੇ, ਲੱਕੜਾਂ ਵੇਚ ਕੇ ਗੁਜ਼ਾਰਾ ਕਰਦੀ ਸੀ, ਲੋਕਾਂ ਦੇ ਘਰੇ ਪੋਚੇ ਲਾਉਣੇ। ਉਹਦੇ ਕੋਲ ਵਕੀਲ ਨੂੰ ਪੈਸੇ ਦੇਣ ਨੂੰ ਵੀ ਪੈਸੇ ਨਹੀਂ ਸੀ ਹੁੰਦੇ, ਵਕੀਲ ਦੀ ਫੀਸ ਦੇਣ ਵਾਸਤੇ। ਇੰਨਾ ਉਹਨਾਂ ਨੇ ਬੁਰਾ ਸਮਾਂ ਹੰਢਾਇਆ। ਅਤੇ ਬਈ ਉੱਥੇ ਨਾ ਉਹਦੇ ਨਾਲ ਇੱਕ ਹਿੰਦੁਸਤਾਨ ਦਾ ਸਭ ਤੋਂ ਤਕੜਾ ਜਿਹੜਾ ਕ੍ਰਿਮੀਨਲ ਸੀ, ਉਹ ਚਾਰਲਸ ਸ਼ੋਭਰਾਜ ਹੁੰਦਾ ਸੀ, ਉਹ ਉਹਦੇ ਨਾਲ ਸੀ। ਉਹ ਨਾ ਬਈ ਬੁਰਸ਼ ਆਪਣੇ ਵਰਤ ਕੇ ਜਿਹੜੇ ਸੁੱਟ ਦਿੰਦਾ ਸੀ ਨਾ ਕਰਮਜੀਤ ਸਿੰਘ, ਉਹ ਉਹਦੇ ਯੂਜ਼ ਕੀਤੇ ਹੋਏ ਬੁਰਸ਼ ਡਸਟਬਿਨ ਤੋਂ ਚੱਕ ਕੇ ਲਿਆ ਕੇ ਵਰਤਦਾ ਸੀ ਅਤੇ ਆਪਣੀ ਕੌਮ ਦਾ ਕਿੰਨਾ ਖਿਆਲ ਰੱਖਦਾ ਸੀ। ਅਤੇ ਕਹਿੰਦਾ ਇਹ ਉਹਨੇ ਉਹਦੀਆਂ ਗੱਲਾਂ ਨੇ, ਕਹਿੰਦਾ ਉਹਦੀਆਂ ਸਟੇਟਮੈਂਟਾਂ ਨੇ ਵੀ ਮੈਂ ਹਨੇਰੇ ਦੇ ਵਿੱਚ ਜਾ ਕੇ ਵਰਤਿਆ ਹੋਇਆ ਸਮਾਨ ਚੱਕ ਕੇ ਲਿਆਉਂਦਾ ਸੀ, ਵੀ ਕੋਈ ਇਹ ਨਾ ਸੋਚੇ ਵੀ sikh ਕੌਮ ਦੇ ਐਡਾ ਮਾਰਕਾ ਮਾਰਨ ਵਾਲੇ ਨੂੰ ਵੀ ਕੌਮ ਇੱਕ ਬੁਰਸ਼ ਵੀ ਨਹੀਂ ਲੈ ਕੇ ਦੇ ਸਕਦੀ। ਇਹ ਉਹਨਾਂ ਦੀਆਂ ਸਟੇਟਮੈਂਟਾਂ ਸੀ। ਬਈ ਜਿਹੜੀ ਜੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਸੀ, ਉਹਦੇ ਵਿੱਚ ਦੋ ਦੋ ਸੌ ਵਾਟ ਦੇ ਬੱਲਬ ਉਹਨਾਂ ਦੇ ਅੱਖਾਂ ਮੂਹਰੇ ਲਾਏ ਹੋਏ ਸੀ, ਜਿਹੜੇ ਚੌਵੀ ਘੰਟੇ ਜਗਦੇ ਰਹਿੰਦੇ ਸੀ। ਨਾ ਉਹਨਾਂ ਨੂੰ ਉੱਥੇ ਪੈ ਸਕਦੇ ਸੀ ਚੱਜ ਨਾਲ, ਸਮੈਲ ਬੜੀ ਮਾਰਦੀ ਸੀ, ਨੀਂਦ ਨਹੀਂ ਸੀ ਆਉਂਦੀ। ਉਹਨਾਂ ਦੀ ਮਾਂ ਬਈ ਦੁਨੀਆ ਤੋਂ ਚਲੇ ਜਾਂਦੀ ਆ ਅਤੇ ਕੌਮ ਵਾਸਤੇ ਬੜੇ ਸ਼ਰਮ ਨਾਲ ਮੈਨੂੰ ਇਹ ਗੱਲ ਦੱਸਣੀ ਪੈ ਰਹੀ ਆ ਵੀ ਉਹਨਾਂ ਦੀ ਮਾਂ ਦੀ ਜਿਹੜੀ ਲੱਕੜੀਆਂ ਨਾ ਮਾਂ ਨੂੰ ਫੂਕਣ ਵਾਸਤੇ ਕਿਸੇ ਨੇ ਉਹ ਵੀ ਨਹੀਂ ਦਿੱਤੀਆਂ ਬਈ।
ਉਹ ਹਨਾ ਵੀ ਉਹ ਕਿਸੇ ਨੇ ਉਹਨਾਂ ਦੇ ਮੁੱਲ ਲੈ ਕੇ ਲੱਕੜੀਆਂ ਆਈਆਂ ਤੇ ਉਹ ਬੰਦੇ ਜਿਹਨੇ ਪੈਸੇ ਦਿੱਤੇ ਸੀ ਲੱਕੜੀਆਂ ਦੇ ਤੇ ਇਹਨਾਂ ਨੂੰ ਧਮਕੀ ਦਿੰਦਾ ਰਿਹਾ ਤੇ ਵੀ ਤੁਸੀਂ ਪੈਸੇ ਦਿਓ। ਇਹ ਇੱਦਾਂ ਦੇ ਹਾਲਾਤ, ਇੱਦਾਂ ਦੇ ਯੋਧਿਆਂ ਦੇ ਬੰਦਿਆਂ ਦੇ ਆਹ ਆਹ ਬਾਤਾਂ ਪੁੱਛਦੇ ਆ ਆਪਣੇ ਲੋਕ, ਹੈ ਨਾ। ਮੈਨੂੰ ਇਹ ਚੀਜ਼ਾਂ ਬਹੁਤ ਡਿਸਟਰਬ ਕਰਦੀਆਂ ਨੇ ਵੀ ਜਿਹੜੇ ਬੰਦੇ ਕੌਮ ਖਾਤਰ, ਪੰਜਾਬ ਖਾਤਰ ਕੁਛ ਵੀ ਚਾਹੇ ਮਾਰਕਾ ਹੋਵੇ ਨਾ ਹੋਵੇ, ਇੱਕ ਆਰ 'ਤੇ ਤੁਰਦੇ ਆ ਅਤੇ ਉਹਨਾਂ ਨੂੰ ਪਿੱਛੋਂ ਸਾਂਭਣਾ ਕਿਹਨੇ ਆ। ਅੱਜ ਵੀ ਤੁਸੀਂ ਬਈ ਜੇ ਪੰਜਾਬ ਦੇ ਵਿੱਚ ਤੁਹਾਡਾ ਗੇੜਾ ਵੱਜਦਾ, ਪੰਜਾਬ ਦੇ ਵਿੱਚ ਰਹਿੰਦੇ ਹੋ, ਕਰਮਜੀਤ ਸਿੰਘ ਜਿਹੜੇ ਆ ਉਹ ਸੁਨਾਮ ਰਹਿੰਦੇ ਆ। ਤੁਹਾਨੂੰ ਮੈਂ ਦੱਸਣਾ ਭੁੱਲ ਗਿਆ ਕਿ ਉਹਨਾਂ ਨੇ ਉਹ ਤੋਂ ਬਾਅਦ ਉੱਥੇ ਪੜ੍ਹਾਈ ਕੀਤੀ ਅਤੇ ਇਹ ਇੰਡੀਆ ਦਾ ਸ਼ਾਇਦ ਕਾਨੂੰਨ ਹੈ ਵੀ ਜਿਹੜਾ ਬੰਦਾ ਕੋਈ ਲਾਅ ਕਰਦਾ ਜਾਂ ਪੜ੍ਹਾਈ ਕਰਦਾ, ਸਟੱਡੀ ਕਰਦਾ, ਉਹਦੀ ਸਜ਼ਾ ਘੱਟ ਹੋ ਜਾਂਦੀ ਹੈ। ਅਤੇ ਦੋ ਹਜ਼ਾਰ, ਦੋ ਹਜ਼ਾਰ ਇੱਕ ਦੇ ਲਗਭਗ ਉਹਨਾਂ ਨੂੰ ਉੱਥੋਂ ਰਿਹਾ ਕਰ ਦਿੱਤਾ ਗਿਆ। ਅਤੇ ਰਿਹਾ ਕਰਨ ਤੋਂ ਬਾਅਦ ਬਈ ਉਹਨਾਂ ਨੂੰ ਅੱਜ ਵੀ ਜਿਹੜਾ ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ ਥਾਣੇ ਜਾ ਕੇ ਆਪਣੀ ਹਾਜ਼ਰੀ ਲਵਾਉਣੀ ਪੈਂਦੀ ਆ ਵੀ ਵੀ ਮੈਂ ਕ੍ਰਿਮੀਨਲ ਮਾਈਂਡ ਨਹੀਂ ਰਿਹਾ ਹੁਣ, ਇੱਦਾਂ ਉੱਦਾਂ ਜੋ ਵੀ ਸਿਸਟਮ ਹੁੰਦਾ ਉਹ ਫੋਲੋ ਕਰਨਾ ਪੈਂਦਾ। ਪਰ ਅੱਜ ਉਹ ਬਾਹਰ ਨੇ ਅਤੇ ਇੱਕ ਸਕੂਲ ਚਲਾ ਰਹੇ ਆ। ਅਤੇ ਬਈ ਉਹਨਾਂ ਨੂੰ ਜੇ ਵੀ ਜਿਹੜਾ ਬੰਦਾ ਪੰਜਾਬ ਰਹਿੰਦਾ, ਜੇ ਤੁਸੀਂ ਉਹਨਾਂ ਨੂੰ ਨਹੀਂ ਮਿਲੇ, ਉਹਨਾਂ ਬਾਰੇ ਕੋਈ ਪੜ੍ਹਨ ਦੇ ਇੱਛੁਕ, ਉਹਨਾਂ ਨਾਲ ਜ਼ਰੂਰ ਮਿਲ ਕੇ ਇਹ ਰੂਹ ਦੇ ਦਰਸ਼ਨ ਕਰਨੇ ਚਾਹੀਦੇ ਆ। ਅਤੇ ਜੇ ਤੁਹਾਨੂੰ ਮੈਂ ਬਹੁਤ ਗੱਲਾਂ ਮੈਂ ਮਿਸ ਕਰ ਗਿਆ ਕਿਉਂਕਿ ਗੱਲਬਾਤ ਲੰਮੀ ਬਹੁਤ ਜ਼ਿਆਦਾ ਹੋ ਗਈ। ਅਤੇ ਇਹਨਾਂ ਬਾਰੇ ਤੁਸੀਂ ਜੇ ਪੜ੍ਹਨੀ ਆ ਤਾਂ ਹੈ ਨਾ ਵੀ ਰਾਜਘਾਟ 'ਤੇ ਹਮਲਾ ਜਾਂ ਇੱਦਾਂ ਦੀਆਂ ਕਿਤਾਬਾਂ ਵੀ ਬਹੁਤ ਨੇ, ਇਹਨਾਂ ਬਾਰੇ ਸਾਰਾ ਕੁਛ ਪਿਆ ਆ ਉਪਲਬਧ, ਅਖਬਾਰਾਂ 'ਚ ਵੀ ਬੜਾ ਕੁਛ ਆਇਆ ਆ, ਉਹ ਸਾਰਾ ਕੁਛ ਤੁਸੀਂ ਆਪਦੇ ਤੌਰ 'ਤੇ ਪੜ੍ਹ ਵੀ ਸਕਦੇ ਹੋ ਡਿਟੇਲ ਦੇ ਵਿੱਚ। ਬਹੁਤ ਇਹਨਾਂ ਨੇ ਸੰਘਰਸ਼ ਕੀਤਾ ਆ। ਅਤੇ ਜੇ ਤੁਹਾਨੂੰ ਜਾਣਕਾਰੀ ਸਹੀ ਲੱਗੇ ਤਾਂ ਮੈਨੂੰ ਜ਼ਰੂਰ ਦੱਸਿਓ, ਚੈਨਲ ਸ਼ੇਅਰ ਸਬਸਕ੍ਰਾਈਬ ਕਰਿਓ। ਧੰਨਵਾਦ।